ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮੌੜ ਮਕਸੂਥਾ, ਜ਼ਿਲ੍ਹਾ ਬਰਨਾਲਾ ਜੀ। ਇੱਥੇ ਵੀਰੇ ਬਾਈ ਦੇ ਜਾਨਵਰ ਰੱਖੇ ਹੋਏ ਆ ਘਰੇ, ਬਹੁਤ ਚੰਗੇ ਚੰਗੇ ਝੋਟੀਆਂ ਬਾਈ ਤਿਆਰ ਕਰਦਾ, ਬਾਈ ਬਰੀਡਿੰਗ ਤੇ ਕੰਮ ਕਰਦਾ ਵੀਰੇ। ਤੇ ਬਾਈ ਦਾ ਕੋਈ ਸੇਲ ਪਰਚੇਜ ਵਾਲਾ ਕੰਮ ਹੈ ਨਹੀਂਗਾ ਵੀਰੇ, ਤੇ ਬਾਈ ਦੁੱਧ ਪਾਉਂਦਾ ਵੀਰੇ। ਤੇ ਇਹ ਆਪਾਂ ਵੀਰੇ ਵੀਡੀਓ ਦੋ ਪਾਰਟਾਂ 'ਚ ਦਿਖਾਵਾਂਗੇ, ਬਾਈ ਦੀਆਂ ਗਾਈਆਂ ਵੀ ਦਿਖਾਵਾਂਗੇ ਵੀਰੇ, ਤੇ ਆਹ ਪਾਰਟ 'ਚ ਤੁਹਾਨੂੰ ਆਪਾਂ ਮੱਝਾਂ ਦਿਖਾਵਾਂਗੇ। ਤੇ ਲੈਣੇ ਬਾਈ ਤੋਂ ਸਾਰਿਆਂ ਦੀ ਜਾਣਕਾਰੀ, ਕੱਲੀ ਕੱਲੀ ਦਿੰਨੇ ਆ ਡਿਟੇਲ ਵੀਰੇ। ਆ ਜਾਓ, ਮਿਲਦੇ ਹਾਂ ਜੀ। ਜੀ ਵੀਰੇ, ਆ ਪਹਿਲੇ ਨੰਬਰ ਵਾਲੀ ਝੋਟੀ ਦੋ ਡਿਟੇਲ ਜੀ।
ਇਹ ਵੀ ਆਪਣੀ ਘਰ ਦੀ ਝੋਟੀ ਹੈਗੀ।
ਠੀਕ ਹੈ ਜੀ।
ਇਹ ਉਹ ਮੱਝ ਖੜੀ ਹੈਗੀ, ਉਹ ਜਿਹੜੀ ਖੜੀ ਆ ਉੱਚੀ ਮੱਝ ਨਾ ਬੈਠੀ ਆ, ਬੈਠੀ ਹੈਗੀ, ਉਹਦੀ ਕੱਟੀ ਆ ਇਹ।
ਹਾਂਜੀ। ਠੀਕ ਹੈ ਜੀ।
ਇਹ ਮੱਝ ਦੇ ਮੱਝ ਥੱਲੇ ਸੋਲਾਂ ਕਿਲੋ ਦੁੱਧ ਸੀਗਾ ਜਦੋਂ ਲਿਆਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਉਹ ਉਦੋਂ ਸਾਡੇ ਕੋਲ ਸੋਲਾਂ ਕਿਲੋ ਦਿੱਤਾ। ਇਹ ਦੂਜੇ ਸੂਏ ਦੀ ਝੋਟੀ ਹੈਗੀ। ਇਹ ਸੌ ਰੁਪਏ ਸੌ ਰੁਪਏ ਬੁੱਲ ਦੀ ਹੈਗੀ।
ਠੀਕ ਹੈ। ਸ਼ੌਰ ਬੁੱਲ ਦੀ ਆ ਬਾਈ ਕਹਿੰਦਾ ਵੀਰੇ, ਘਰੇ ਟੀਕਾ ਭਰਾਇਆ ਸੀ?
ਹਾਂ, ਆਪਾਂ ਟੀਕਾ ਭਰਾਇਆ ਸੀਗਾ।
ਕਨਫਰਮ ਆ ਵੀਰੇ, ਬਾਈ ਜਿਹੜੀ ਗੱਲ ਦੱਸੂਗਾ ਵੀਰੇ ਸੱਚ ਆ ਕਿ ਚਾਹੇ ਅਗਲਾ ਡੀਐਨਏ ਕਰਾ ਸਕਦਾ।
ਇਹ ਸੌ ਰੁਪਏ ਦੀ ਆ।
ਤੇ ਦੇਖੋ ਵੀਰੇ, ਸਿੰਗ ਸੁੰਗ ਦੇਖੋ, ਬਹੁਤ ਚੰਗਾ ਲੱਗਿਆ ਹੋਇਆ ਝੋਟੀ ਦਾ, ਕੱਦ ਕੁੱਦ ਬਹੁਤ।
ਕੱਦ ਵੀ ਇਹ ਹਲੇ ਢਾਈ ਮਹੀਨਿਆਂ ਦੀ ਹੈਗੀ, ਆ ਢਾਈ ਸਾਲ ਦੀ, ਢਾਈ ਸਾਲ, ਇਹ ਢਾਈ ਸਾਲ ਦੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਠੀਕ ਹੈ ਵੀਰੇ, ਢਾਈ ਸਾਲ ਦੀ ਝੋਟੀ ਆ ਵੀਰੇ, ਬਹੁਤ ਚੰਗੀ। ਦੇਖੋ ਫੇਸ ਬਿਊਟੀ ਦੇਖੋ ਵੀਰੇ, ਕਰੋ ਚੈੱਕ, ਬਹੁਤ ਸੋਹਣੀ।
ਆ ਮਾਂ ਦਾ ਦੇਖ ਲੈ ਕੱਦ, ਕੱਦ ਹੁਣ ਦੇਖ ਲੈ ਕਿੰਨਾ ਕੱਦ ਆ।
ਦੇਖੋ ਬਈ, ਪਿੱਠ ਕਰੋ ਚੈੱਕ, ਬਹੁਤ ਸੋਹਣੇ ਜਾਨਵਰ ਆ ਬਾਈ ਕੋਲੇ। ਵੀਰੇ ਦੂਜੇ ਨੰਬਰ ਤੇ ਇਹਦੀ ਜਾਣਕਾਰੀ।
ਇਹ ਇਹ ਵੀ ਆਪਣੇ ਘਰ ਦੀ ਆ। ਇਹ ਆਪਣੀ ਉਹ ਮੱਝ ਖੜੀ ਆ ਉਹ ਉੱਚੀ ਨਹੀਂ ਦੀ, ਉਹਦੀ ਆ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਵੀਰੇ। ਤੇ ਇੱਕ
ਇਹ ਹੈਗੀ ਹੈਗੀ ਅਰਜਨ ਖੁੰਗੜ ਦੇ ਭੈਰਵ ਬੁੱਲ ਦੀ ਹੈ, ਭੈਰਵ।
ਠੀਕ ਹੈ ਜੀ, ਅਰਜਨ ਖੁੰਗਰ ਦੀ ਪੋਤੀ ਕਹਿ ਸਕਦੇ ਹਾਂ ਵੀਰੇ ਆਪਾਂ।
ਹਾਂ, ਉੱਚੀ ਆ।
ਠੀਕ ਹੈ ਜੀ। ਦੇਖੋ ਵੀਰੇ, ਇਹਦਾ ਵੀ ਸਿੰਗ ਚੁੰਗ ਕਰੋ ਚੈੱਕ, ਬਹੁਤ ਸੋਹਣੀ ਹੈ ਝੋਟੀ। ਕਿੰਨੇ ਟਾਈਮ ਦੀ ਹੈ ਵੀਰੇ ਇਹ?
ਇਹ ਵੀ ਢਾਈ ਸਾਲਾਂ ਦੀ ਆ।
ਠੀਕ ਹੈ ਵੀਰੇ, ਮਾੜੀ ਤੋਂ ਇੱਧਰ ਨੂੰ ਕਰ।
ਇਹਦੀ ਮਾਂ ਥੱਲੇ ਅਸੀਂ ਦੂਜੇ ਸੂਏ ਸੋਲਾਂ ਲੀਟਰ ਚੋਇਆ ਹੈਗਾ। ਹੁਣ ਤਾਂ ਥੋੜੀ ਸੂਇਆਂ ਚ ਹੋ ਗਈ, ਹੁਣ ਤਾਂ ਘੱਟ ਹੈਗਾ,
ਠੀਕ ਹੈ ਜੀ। ਦੇਖੋ ਵੀਰੇ, ਪਿੱਠ ਪੁੜਾ ਕਰੋ ਚੈੱਕ, ਬਹੁਤ ਸੋਹਣੀ ਤਿਆਰ ਹੋ ਗਈ ਵੀਰੇ ਇਹ ਝੋਟੀ।
ਥੋੜੀ ਡਰਦੀ ਆ।
ਹਾਂਜੀ।
ਜਮਾ ਸਾਰੀ ਕਾਲੀ ਆ, ਇਕੱਲੀ ਪੂਛ ਚਿੱਟੀ ਆ।
ਠੀਕ ਹੈ ਜੀ। ਆਹ ਵੀਰੇ ਇਹਦੀ ਜਾਣਕਾਰੀ ਦਿਓ।
ਇਹ ਇਹ ਵੀ ਆਪਣੇ, ਇਹ ਆਪਾਂ ਮੱਝ ਲਿਆਂਦੀ ਸੀ ਤੇ ਆਪਣੇ ਕੋਲੇ ਸੂਈ ਸੀ ਮੱਝ, ਫਿਰ ਆਪਾਂ ਮੱਝ ਵੇਚਤੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਮੱਝ ਥੱਲੇ ਦੁੱਧ ਸੀਗਾ ਚੌਦਾਂ ਕਿੱਲੋ। ਇਹ ਉਹਦੀ ਗਾਹਾਂ ਝੋਟੀ ਹੈਗੀ।
ਇਹ ਵੀ ਆਪਣੇ ਵੀਰੇ ਘਰੀ?
ਇਹ ਆਪਣੇ ਹੁਣ ਇਹ ਆਪਾਂ ਆਪਣੇ ਕੋਲੇ ਸੂਈ ਹੈਗੀ।
ਠੀਕ ਹੈ ਵੀਰੇ।
ਪਹਿਲੇ ਸੂਈ ਆਪਣੇ ਕੋਲੇ ਸੂਈ ਆ।
ਕਿੰਨਾ ਦੁੱਧ ਦਿੱਤਾ ਵੀਰੇ ਨੇ ਪਹਿਲੇ ਸੂਏ?
ਇਹਨੇ ਗਿਆਰਾਂ ਕਿੱਲੋ ਦਿੱਤਾ ਪਹਿਲੇ ਸੂਏ।
ਠੀਕ ਆ ਵੀਰੇ।
ਥੋੜੀ ਗਰਮੀ ਚ ਆ ਗਈ ਸੀ, ਉਹ ਤਾਂ ਵੱਧ ਵੀ ਦੇ ਦਿੰਦੀ।
ਠੀਕ ਆ, ਬਹੁਤ ਚੰਗਾ ਵੀਰੇ। ਸਿੰਗ ਸੁੰਗ ਕਰੋ ਚੈੱਕ, ਬਹੁਤ ਸੋਹਣਾ ਕੱਦ ਕੁੱਦ ਵੀਰੇ ਇਹਦਾ ਵੀ ਬਹੁਤ ਸੋਹਣਾ। ਦੇਖੋ ਵੀਰੇ, ਕਰੋ ਚੈੱਕ, ਆਰਡਰ ਕੁਆਲਿਟੀ ਦੇਖੋ ਵੀਰੇ, ਕਰੋ ਚੈੱਕ ਜੀ, ਬਹੁਤ ਸੋਹਣੀ ਤਿਆਰ ਹੋਈ ਆ ਵੀਰੇ।
ਕੱਦ ਦਾ ਪੂਰਾ ਹੈਗਾ।
ਤੇ ਅੱਗੇ ਆਹ ਦੱਸੋ ਜੀ ਇਹਦੀ ਜਾਣਕਾਰੀ।
ਆਹ ਮੱਝ ਆਪਾਂ ਹੁਣ ਲਿਆਂਦੀ ਐ ਐਤਕੀ।
ਠੀਕ ਆ ਵੀਰੇ।
ਇਹ ਚੌਥੇ ਸੂਏ ਸੂਈ ਆ, ਆਪਣੇ ਨੇੜੇ ਪਿੰਡੋਂ ਹੀ ਲਿਆਂਦੀ ਹੈਗੀ।
ਠੀਕ ਆ ਜੀ।
ਤੇ ਇਹਨੇ ਸਾਡੇ ਕੋਲੇ ਮੈਂ ਜਮਾਂ ਦੁੱਧ ਮਿਣਿਆ ਗਾ, ਇਹਨੇ ਪੰਦਰਾਂ ਕਿੱਲੋ ਦਿੱਤਾ ਗਾ।
ਠੀਕ ਆ ਵੀਰੇ।
ਇਹਨੂੰ ਸੂਈ ਨੂੰ
ਬਾਈ ਕਹਿੰਦਾ ਮੈਂ ਪੰਦਰਾਂ ਕਿਲੋ ਦੁੱਧ ਕੱਢਿਆ ਵੀਰੇ, ਜਮਾ ਤਿਆਰ। ਹੁਣ ਕਿੰਨਾ ਵੀਰੇ?
ਡੂਢ ਮਹੀਨਾ ਹੋ ਗਿਆ ਸੂਈ ਨੂੰ। ਹੁਣ ਇਹ ਥੱਲੇ ਹੁਣ ਵੀ ਮੈਂ ਮਿਣਿਆ ਸੀ, ਬਾਰਾਂ ਤੇਰਾਂ ਕਿੱਲੋ ਹੈਗਾ ਹੁਣ ਵੀ।
ਠੀਕ ਆ ਵੀਰੇ। ਕਰ ਕਰ ਵੀਰੇ, ਇੱਕ ਸਿੰਗਲ ਟੋਪੀ ਲਈ ਹੋਈ ਆ।
ਹਾਂ,
ਤੇ ਬਾਕੀ ਮੱਝ ਵੀਰੇ ਬਹੁਤ ਸੋਹਣੀ ਆ, ਦੇਖੋ ਵੀਰੇ, ਕਰੋ ਚੈੱਕ। ਕੱਦ ਕੁੱਦ ਇਹਦਾ ਵੀ ਬਹੁਤ ਸੋਹਣਾ ਕਰਮ ਵਾਲੀ ਦਾ। ਦੇਖੋ ਵੀਰੇ, ਬਹੁਤ ਸੋਹਣੀ ਝੋਟੀ ਆ ਵੀਰੇ। ਚੌਥੇ ਸੂਏ ਵੀਰੇ?
ਚੌਥੇ ਸੂਏ ਸੂਈ ਆ ਆਪਣੇ ਕੋਲੇ।
ਠੀਕ ਆ ਵੀਰੇ। ਆ ਅੱਗੇ ਵੀਰੇ?
ਇਹ ਇਹ ਮੱਝ ਬਾਰਾਂ ਦੀ ਭਾਈ ਰੂਪ ਤੇ, ਭਾਈ ਰੂਪ ਤੋਂ ਦੀ ਦੋ ਸਾਲ ਹੋ ਗਏ। ਆਪਣੇ ਕੋਲ ਤੀਜੇ ਸੂਏ ਸੂਈ।
ਠੀਕ ਆ।
ਉਹ ਉਹ ਝੋਟੀ ਇਹਦੀ ਹੈ ਜਿਹੜੀ ਉਹ ਮੈਂ ਸਿਰੇ ਤੇ ਦਿਖਾਈ ਸੀ ਮੈਂ ਤੈਨੂੰ।
ਠੀਕ ਆ। ਬਾਈ ਕਹਿੰਦਾ ਜਿਹੜਾ ਪਹਿਲੇ ਨੰਬਰ ਤੇ ਝੋਟੀ ਦਿਖਾਈ ਸੀ, ਆਹ ਮਾਂ ਮੱਝ ਦੀ ਝੋਟੀ ਆ ਵੀਰੇ।
ਹੂੰ
ਦੇਖੋ ਬਾਈ, ਮੱਝ ਬਹੁਤ ਸੋਹਣੀ ਆ, ਕਰੋ ਚੈੱਕ।
ਇਹ ਮਾ ਮੁਰਾ ਦੀ ਅਸਲੀ।
ਜੀ ਜੀ। ਦੇਖੋ ਵੀਰੇ, ਅਡਰ ਕੁਆਲਿਟੀ ਚ ਮੱਝ ਦੀ ਬਹੁਤ ਸੋਹਣੀ ਆ। ਦੇਖੋ ਵੀਰੇ, ਬਹੁਤ ਸੋਹਣੀ ਮੱਝ ਆ ਵੀਰੇ। ਇਹ ਕਿੰਨਵੇਂ ਸੂਏ ਆ ਵੀਰੇ?
ਆਹ ਇਹ ਚੌਥੇ ਸੂਏ ਆ ਹੁਣ, ਚੌਥੇ ਸੂਈ ਆ ਇਹ।
ਹਾਂਜੀ। ਇਹ ਚੌਥੇ ਸੂਏ। ਠੀਕ ਆ ਵੀਰੇ। ਤੇ ਆ ਅਗਲੇ ਨੰਬਰ ਤੇ ਜੀ, ਆ ਬਹੁਤ ਵੱਡੀ ਮੱਝ ਆ ਵੀਰੇ।
ਇਹ ਇਹ ਮੱਝ ਆਪਾਂ ਲਿਆਂਦੀ ਸੀ ਢਿੱਲਵਾਂ ਤੋਂ। ਇਹ ਆਪਾਂ ਢਿੱਲਵਾਂ ਤੋਂ ਲਿਆਂਦੀ ਸੀ ਪਹਿਲੇ ਸੂਏ, ਤੇ ਹੁਣ ਆਪਾਂ ਕੋਲ ਚੌਥੇ ਸੂਏ ਸੂਣਾ ਇਹਨੇ।
ਠੀਕ ਆ ਜੀ। ਠੀਕ ਆ ਜੀ। ਆ ਮੱਝ ਨੇ ਬਾਈ ਕਹਿੰਦਾ ਚੌਥੇ ਸੂਏ ਸੂਣਾ। ਬਾਈ ਇਹਦਾ ਮਾੜਾ ਫੇਸ ਦਿਖਾ ਇੱਧਰ ਨੂੰ। ਬਹੁਤ ਵਧੀਆ ਵੱਡੀ ਮੱਝ ਆ ਵੀਰੇ ਇਹ।
ਇਹਨੇ ਆਪਣੇ ਕੋਲੇ ਦੂਜੇ ਸੂਏ ਦੁੱਧ ਦਿੱਤਾਗਾ ਸੋਲਾਂ ਕਿਲੋ। ਮੈਂ ਕਿਹਾ ਚੋਇਆ ਵਾ, ਮਿਣਿਆ ਵਾ, ਸੋਲਾਂ ਕਿਲੋ ਕੰਡੇ ਵਾਲਾ ਗਾ।
ਡਰਦੀ ਆ ਥੋੜੀ ਜਿਹੀ। ਠੀਕ ਆ ਜੀ। ਬਾਈ ਕਹਿੰਦਾ ਸੋਲਾਂ ਕਿਲੋ ਦਾ ਦੁੱਧ ਕੱਢਿਆ ਆਪਾਂ। ਦੇਖ।
ਧਾਰ ਉਧਰ ਪੂਰੀ ਵਧੀਆ ਗਈ। ਹਾਲੇ ਡੂਢ ਮਹੀਨੇ ਦੀ ਕੱਚੀ ਆ, ਸੂਣ ਵਾਲੀ ਆ।
ਠੀਕ ਆ ਜੀ। ਠੀਕ ਆ ਵੀਰੇ, ਡੇਢ ਮਹੀਨੇ ਤੱਕ ਸੂ ਪਊਗੀ ਬਾਈ ਕਹਿੰਦਾ। ਦੇਖੋ ਵੀਰੇ, ਅਡਰ ਕੁਆਲਿਟੀ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਨੇ ਆ। ਕਰੋ ਚੈੱਕ ਬਾਈ। ਪਿੱਠ ਪੁੜੇ ਦੀ ਵੀਰੇ ਬਹੁਤ ਚੌੜੀ ਆ। ਦੇਖੋ ਵੀਰੇ, ਬਹੁਤ ਵੱਡੀ ਮੱਝ ਆ, ਬੇਲ ਬੂਲ ਬਹੁਤ ਆ ਮੱਝ ਦੀ।
ਹਾਂ,
ਅੱਗੇ ਆ ਵੀਰੇ ਮੱਝ।
ਇਹ ਆਪਣੀ ਘਰ ਦੀ ਮੱਝ ਆ ਜਮਾਂ ਪੁਰਾਣੀ।
ਠੀਕ ਆ ਜੀ।
ਇਹ ਤਾਂ ਆਪਾਂ ਕੰਮ ਕੀਤਾ ਮੱਝਾਂ ਦਾ ਸ਼ੁਰੂ, ਉਦੋਂ ਇਹ ਸੀ ਆਪਣੇ ਕੋਲੇ।
ਠੀਕ ਆ ਜੀ।
ਇੱਕ ਕੱਟੀ ਸੀ ਇਹਦੇ ਮਗਰ ਤੇ ਇਹ ਸੀ।
ਠੀਕ ਆ ਜੀ।
ਇਹ ਆਪਣੀ ਘਰ ਦੀ ਮੱਝ ਆ। ਪਹਿਲਾਂ ਆਪਣੇ ਕੋਲ ਬੂਰੀ ਮੱਝ ਹੁੰਦੀ ਸੀ, ਉਹਦੀ ਕੱਟੀ ਆ ਯਾਰ।
ਠੀਕ ਆ ਜੀ।
ਮੈਂ ਇਹਨੂੰ ਮੈਂ ਸੱਤਵੇਂ ਅੱਠਵੇਂ ਸੂਏ ਆਪਣੇ ਕੋਲੇ ਹੁਣ ਇਹ।
ਠੀਕ ਹੈ ਜੀ। ਆ ਵੀਰੇ ਬਾਈ ਦੀ ਘਰ ਦੀ ਮੱਝ ਆ, ਬਹੁਤ ਵੱਡੀ ਮੱਝ ਆ। ਦੇਖੋ ਵੀਰੇ, ਕਰੋ ਚੈੱਕ। ਬਾਈ ਕਹਿੰਦਾ ਆਪਾਂ ਇਹ ਤੋਂ ਕੰਮ ਸਟਾਰਟ ਕੀਤਾ ਮੱਝ ਤੋਂ।
ਹਾਂ, ਇਹ ਤੋਂ ਸ਼ੁਰੂ ਕੀਤਾ ਜਮਾਂ ਕੰਮ।
ਠੀਕ ਹੈ ਜੀ। ਦੇਖੋ ਵੀਰੇ, ਬਹੁਤ ਸੋਹਣੀ ਆ। ਹਾਂਜੀ ਵੀਰੇ, ਆ ਇਹਦੀ ਦੋ ਜੀ, ਆ ਕੱਟੀ ਜਾਣਕਾਰੀ।
ਇਹ ਕੱਟੀ ਆਪਣੀ ਆਹ ਮੱਝ ਦੀ ਆ।
ਠੀਕ ਹੈ ਜੀ।
ਇਹ ਹੈਗੀ ਚੌਦਾਂ ਸੱਤਰ ਦਸ ਦੀ ਆ। ਇਹ ਜਮਾ ਜਮਾ ਇਹ ਜੱਡ ਬਲੇਗਾ ਕਰਨਾ, ਦੇਖ ਕਿਤੇ ਇਹਦੇ ਇੱਕ ਵਾਲ ਨਹੀਂ ਚਿੱਟਾ, ਨਾ ਸਿਰ 'ਚ, ਨਾ ਪੂਛ ਤੇ, ਨਾ ਗਿੱਟਿਆਂ ਤੇ, ਨਾ ਢੂਹੀ ਤੇ, ਕਿਤੇ ਵੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਬਾਈ ਕਹਿੰਦਾ ਜੈਡ ਬਲੈਕ ਆ, ਪਿਓਰ ਮੂਰਾ ਚ ਆ ਵੀਰੇ ਇਹ। ਬਹੁਤ ਚੰਗੀ ਕੱਟੀ।
ਚੌਦਾਂ ਸੱਤਰ ਦਸ ਦੀ ਆ।
ਠੀਕ ਆ ਜੀ। ਬਹੁਤ ਸੋਹਣੀ ਤਿਆਰ ਹੋ ਵੀਰੇ ਇਹ।
ਇੱਕ ਵੀ ਇਹਦੇ ਵਾਲ ਨਹੀਂ ਹੈਗਾ।
ਠੀਕ ਆ ਜੀ। ਆ ਮੱਝ ਦੀ ਆ ਵੀਰੇ?
ਇਹ ਮੱਝ ਪਹਿਲਾਂ ਦੀ ਆਲੀ ਕਰਨੀ।
ਠੀਕ ਆ ਜੀ।
ਇਹ ਸਾਡੇ ਕੋਲੇ ਹੁਣ ਮੈਂ ਚੌਥੇ ਸੂਏ ਸੂਗੀ।
ਠੀਕ ਆ ਜੀ। ਕਿੰਨਾ ਟਾਈਮ ਰਹਿ ਗਿਆ ਸੂਣ ਚ ਜੀ?
ਇਹਦੇ ਡੂਢ ਮਹੀਨਾ ਰਹਿ ਗਿਆ।
ਡੂਢ ਮਹੀਨੇ ਤੱਕ ਸੂ ਪਊਗੀ ਬਾਈ ਕਹਿੰਦਾ ਚੌਥੇ ਸੂਏ ਸੂਣਾਗਾ। ਬਹੁਤ ਚੰਗੀ ਮੱਝ ਆ ਵੀਰੇ। ਦੇਖੋ, ਕਰੋ ਚੈੱਕ ਜੀ।
ਪਿੱਠ ਪੂੜਾ ਵੀਰੇ ਦੇਖੋ ਬਹੁਤ ਚੰਗਾ ਝੋਟੀ ਦਾ।
ਬੜਾ ਦਾ ਪੂਰਾ ਚੱਕ ਹੋਣਾ। ਬੋਲੀ ਬਾਲੀ ਪੂਰੀ ਆ।
ਠੀਕ ਆ ਜੀ। ਪਿਛਲੇ ਸੂਏ ਵੀਰੇ ਨੇ ਦੁੱਧ ਕਿੰਨਾ ਦਿੱਤਾ?
ਪਿਛਲੇ ਸੂਏ ਨੇ ਦਿੱਤਾ ਗਾ ਚੌਦਾਂ ਕਿਲੋ ਦਿੱਤਾ ਗਾ।
ਠੀਕ ਆ ਵੀਰੇ। ਦੇਖੋ ਵੀਰੇ, ਬਹੁਤ ਚੰਗੀ।
ਪੂਰੀ ਬੋਲੀ ਹੈ, ਬੋਲੀ ਬਾਲੀ ਪੂਰੀ ਆ।
ਬਾਈ ਕਹਿੰਦਾ ਪਿਛਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਸੀ ਮੱਝ ਨੇ। ਐਤਕੀ ਵੀਰੇ ਕਿੰਨੇ ਦੀ ਉਮੀਦ ਆ?
ਐ ਕਿ ਮੈਂ ਸੂਆ ਚ ਚੌਦਾਂ ਦਾ ਕੱਢੂਗੀ ਇਹਨੇ ਪੂਰਾ ਵਧੀਆ। ਦੂਜੇ ਤੀਜੇ ਸੂਏ ਚੌਦਾਂ ਦਿੱਤਾ ਗਾ, ਚੌਦਾਂ ਦਾ ਕੱਢੂ ਹੀ ਕੱਢੂ, ਪੱਕੀ ਆ ਜਿਵੇਂ ਪੱਕੀ ਹੋ ਗਈ।
ਠੀਕ ਹੈ ਜੀ। ਆਹ ਇੱਧਰ ਆਪਣੇ ਕੋਲ ਝੋਟੀ ਆ ਮੱਝ ਦੀ ਹੋਈ ਜੀ।
ਇਹ ਇਹਦੀ ਕੱਟੀ ਆ, ਇਹ ਮੱਝ ਦੀ ਕੱਟੀ ਆ। ਹਾਂ,
ਠੀਕ ਆ ਜੀ। ਇਹ ਕਿੰਨਵੇਂ ਸੂਏ ਦੀ ਆ ਵੀਰੇ?
ਇਹ ਆਪਣੀ ਮਤਲਬ ਦੂਜੇ ਕੁ ਸੂਏ ਦੀ ਆ।
ਠੀਕ ਆ ਵੀਰੇ। ਦੇਖੋ ਬਾਈ, ਇਹ ਬਹੁਤ ਵੱਡੀ ਬਣੂਗੀ, ਬਹੁਤ ਸੋਹਣੀ ਕੱਟੀ ਆ। ਦੇਖੋ ਵੀਰੇ, ਕੱਦ ਕੁੱਦ ਇਹਨੇ ਵੀ ਬਹੁਤ ਕੀਤਾ ਵੀਰੇ।
ਕੱਦ ਪੂਰਾ ਵਧੀਆ ਕੀਤਾ, ਪਰ ਫੀਡ ਫੂਡ ਮੈਂ ਕੱਲੀ ਕਾਰਗਲ ਫੀਡ ਤੇ ਕਰਨੀ ਆ ਫੁੱਲ ਆਪਾਂ।
ਠੀਕ ਆ ਵੀਰੇ। ਕਾਰਗਿਲ ਫੀਡ ਹੀ ਪਾਉਣਾ ਆਪਾਂ ਸਾਰਿਆਂ ਨੂੰ ਵੀਰੇ।
ਕਾਰਗਲ ਕਾਰਗਲ ਕਾਫ ਸਟਾਰਟਰ ਤੋਂ ਸ਼ੁਰੂ ਕਰ ਦਿੰਦੇ ਹੈਗੇ।
ਠੀਕ ਆ ਜੀ। ਦੇਖੋ ਵੀਰੇ, ਇਹ ਵੀ ਬਹੁਤ ਸੋਹਣੀ ਤਿਆਰ ਹੋਈ ਆ। ਬਾਈ ਕਹਿੰਦਾ ਕਾਰਗਿਲ ਫੀਡ ਤੇ ਤਿਆਰ ਹੋਈ ਆ। ਦੇਖੋ ਬਾਈ, ਦੇਖੋ ਪੂਰਾ ਬੜਾ ਇਹਦਾ ਵੀ ਚੈੱਕ ਕਰੋ, ਬਹੁਤ ਸੋਹਣਾ ਵੀਰੇ। ਇਹ ਆ ਬਾਈ ਦੀਆਂ ਵੀਰੇ ਇੱਧਰ ਮੱਝਾਂ, ਤੁਹਾਨੂੰ ਕਟਰੂਆਂ ਦੀ ਵੀ ਜਾਣਕਾਰੀ ਦਿਖਾਉਣੇ। ਇੱਧਰ ਬਾਈ ਕੋਲੇ ਦੋ ਤਿੰਨ ਕਟਰੂ ਵੀ ਖੜੇ ਆ ਵੀਰੇ, ਦਿਖਾਉਣੇ ਤੁਹਾਨੂੰ। ਕੱਟੀ ਵੇਲੇ ਨੰਬਰ ਤੇ।
ਇਹ ਕੱਟੀ ਆਪਣੀ ਐਮ ਉਨੱਤੀ ਬੁੱਲ ਦੀ ਆ, ਐਮ ਉਨੱਤੀ ਸੀਮਨ ਬੁੱਲ ਦੇ ਸੀਮਨ ਦੀ ਆ, ਉਹ ਮੱਝ ਦੀ ਹੈਗੀ।
ਠੀਕ ਆ ਵੀਰੇ। ਆਹ ਮੱਝ ਦੀ ਆ ਬਾਈ ਕਹਿੰਦਾ ਐਮ ਉਨੱਤੀ ਦੀ ਸੀਮਨ ਦੀ ਆ ਇਹ ਝੋਟੀ। ਬਾਈ ਇਹ ਕਹਿੰਦਾ ਆਪ ਹੀ ਭਰਾਇਆ ਸੀਗਾ ਵੀਰੇ।
ਹੂੰ
ਤੇ ਬਹੁਤ ਸੋਹਣੀ ਦੇਖੋ ਬਾਈ, ਤਿਆਰ ਤਿਉਰ ਬਹੁਤ ਸੋਹਣੀ ਹੋ ਰਹੀ ਆ ਬਾਈ। ਇਹ ਵੀ ਫੀਡ ਤੇ ਹੀ ਤਿਆਰ ਹੁੰਦੀ?
ਹਾਂ, ਇਹਨੂੰ ਆਪਾਂ ਦੁੱਧ ਵੀ ਹਲੇ ਛੱਡ ਦਿਆਂਗੇ, ਦੋ ਢਾਈ ਮਹੀਨੇ ਹੋਣੇ, ਦੁੱਧ ਪੂਰਾ ਵਧੀਆ ਛੱਡਦੇ ਆ, ਨਾਲ ਫੀਡ ਵੀ ਚੱਲਦੀ ਇਹਦੀ।
ਠੀਕ ਆ ਵੀਰੇ। ਠੀਕ ਆ ਵੀਰੇ। ਆ ਦੂਜੇ ਨੰਬਰ ਤੇ ਵੀਰੇ ਇਹ ਵੀ।
ਇਹ ਇਹ ਉਹ ਆਪਣੀ ਘਰ ਵਾਲੀ ਮੱਝ ਦਾ ਕੱਟਾ ਗਾ, ਇਹ ਪ੍ਰਕ੍ਰਿਸ਼ਤ ਬੁੱਲ ਦਾ ਗਾ।
ਠੀਕ ਠੀਕ ਆ ਵੀਰੇ।
ਪ੍ਰਕ੍ਰਿਸ਼ਤ, ਹਾਂ
ਪਰ ਕ੍ਰਿਸ਼ਤ ਬੁੱਲ ਦਾ ਵੀਰੇ ਆ ਕੱਟਾ। ਕਿੰਨੇ ਟਾਈਮ ਦੀ ਹੋ ਗਿਆ ਵੀਰੇ ਇਹ?
ਇਹ ਹੋ ਡੂਢ ਕੁ ਮਹੀਨੇ ਦਾ ਥੋੜੀ ਸਾਂਭ ਸੰਭਾਲ ਘੱਟ ਹੋਣਾ ਨਾ, ਗਰਮੀ ਕਰਕੇ ਮੱਛਰ ਚ ਆ ਗਏ ਥੋੜੇ ਜਿਹੇ, ਤਾਂ ਥੋੜੇ ਜਿਹੇ ਲਿੱਸੇ ਆ ਗਏ।
ਹਾਂ, ਇਹ ਤਾਂ ਹੈ। ਠੀਕ ਆ ਵੀਰੇ। ਬਾਈ ਕਹਿੰਦਾ ਥੋੜੇ ਜਿਹੇ ਲਿੱਸਾ ਇਹਨਾਂ ਦੀ ਥੋੜੀ ਸਾਂਭ ਘੱਟ ਹੁੰਦੀ ਆ ਬਾਈ, ਜਾਨਵਰ ਬਹੁਤ ਆ ਬਾਈ ਕੋਲੇ, ਤੇ ਤਾਂ ਕਰਕੇ ਨਾ ਜੀ ਥੋੜੀ ਜਾਨ ਸਾਂਭ ਘੱਟ ਹੁੰਦੀ ਆ।
ਹੂੰ
ਤੇ ਇਹ ਕਿਹੜੀ ਮੱਝ ਦਾ ਵੀਰੇ ਆ ਕੱਟਾ ਆਹ?
ਆਹ ਇਹ ਕੱਟਾ ਆਪਣੀ ਉਹ ਜਿਹੜੀ ਉਹ ਮੱਝ ਖੜੀ ਆ ਘਰ ਦੀ ਪੁਰਾਣੀ ਮੱਝ ਜਿਹੜੀ ਗੱਲ ਕਰਦੀ ਉਹ
ਠੀਕ ਆ ਵੀਰੇ, ਉਹਦਾ ਗਾ। ਠੀਕ ਆ ਵੀਰੇ। ਬਾਈ ਚੰਗੇ ਰਿਕਾਰਡ ਵਾਲੀ ਆ ਸਾਰੇ ਕੱਟਾ ਕੱਟੀ ਤਾਂ ਹਨਾ।
ਸਾਰੇ ਪੂਰੇ ਵਧੀਆ ਗਏ।
ਠੀਕ ਆ ਵੀਰੇ। ਤੇ ਆ ਤੀਜੇ ਨੰਬਰ ਤੇ।
ਇਹ ਆਪਣੇ ਮੱਝ ਆਪਾਂ ਲਿਆਂਦੀ ਜਿਹੜੀ ਹੁਣ ਉਹਦੇ ਮਗਰ ਆਇਆ ਵਾ, ਆਪਾਂ ਨੂੰ ਨੀ ਪਤਾ ਇਹ ਕਿਹਦਾ, ਇਹਦਾ ਰਿਕਾਰਡ ਨਹੀਂ ਆਪਾਂ ਨੂੰ।
ਠੀਕ ਆ। ਬਾਈ ਕਹਿੰਦਾ ਕੋਈ ਕਨਫਰਮ ਨਹੀਂ ਹੈਗਾ ਵੀਰੇ, ਉਹ ਹੈ ਚੰਗਾ ਬਹੁਤ ਵੀਰੇ।
ਹੂੰ
ਆ ਬਾਈ ਕੋਲ ਇੱਕ ਕੱਟਾ ਗਾ ਤੇ ਇਹ ਪੰਜ ਸੌ ਚੁਹੱਤਰ ਦਾ ਵੀਰੇ, ਬਹੁਤ ਚੰਗਾ।
ਮਰਾ ਕੈਮਰਾ ਸਿਆ ਵਾ ਓਏ।
ਦੇਖੋ ਵੀਰੇ, ਕਰੋ ਚੈੱਕ।
ਮੈਂ ਕਹਾਂ ਮਈਆਂ ਵਾਲੀਆਂ ਸੋਹਣੀਆਂ ਲੱਗਦੀਆਂ ਯਾਰ।
ਆ ਵੀਰੇ ਸਾਰੇ ਮੰਨ ਲਾ ਬਈਆਂ ਮਈਆਂ ਬਹੁਤ ਚੰਗੇ ਰਿਕਾਰਡ ਵਾਲੀਆਂ ਆ ਬਾਈ ਕੋਲੇ। ਤੇ ਬਾਈ ਕਹਿੰਦਾ ਬਾਈ ਇਹਦਾ ਕੀ ਸੇਲ ਸੂਲ ਕਰ ਸਕਦੇ ਹੋ ਆਪਾਂ ਕੱਟੇ ਆ ਜਿਹੜੇ ਕੋਈ ਜਾਂ ਮੱਝ ਹੋਵੇ ਇਹਨਾਂ 'ਚ ਕੋਈ ਸੇਲ ਕੱਟੇ?
ਕੱਟੇ ਕਰ ਦਾਂਗੇ ਜੇ ਕੋਈ ਹੁੰਦਾ ਗਾ।
ਬਾਈ ਕਹਿੰਦਾ ਜੇ ਕੋਈ ਕੋਈ ਮੰਨ ਲਓ ਵੀ ਹੋਊਗਾ ਹਨਾ ਸਾਂਭ ਸੰਭਾਲ ਵਾਲਾ ਕੱਟੇ, ਬਾਈ ਕਹਿੰਦਾ ਦੇ ਦਾਂਗੇ। ਪਸ਼ੂ ਵੀਰੇ ਕੋਈ ਸੇਲ ਨਹੀਂ ਹੈਗਾ, ਤੇ ਦਿਖਾਉਣ ਦੀ ਖਾਤਰ ਹੀ ਬਾਈ ਨੇ ਵੀਡੀਓ ਬਣਾਈ ਸੀਗੀ। ਤੇ ਜੇ ਬਾਈ ਸੇਲ ਪਰਚੇਜ ਮਾੜਾ ਮੋਟਾ ਕੁਛ ਕਰਦੇ ਹੋ?
ਕਰਦੇ ਕਰ ਦਾਂਗੇ ਆਪਾਂ, ਕੋਈ ਕਰਦੇ ਕਿ ਹੁੰਦਾ ਬੰਦਾ ਆਪ ਨੂੰ ਵਧੀਆ ਮੁੱਲ ਮਿਲਦਾ ਆਪਾਂ ਕਰ ਵੀ ਦੇਵਾਂਗੇ।
ਮਾੜਾ ਇੱਥੇ ਹੋ ਕੇ ਵੀਰੇ ਨੰਬਰ ਬੋਲ ਦੇ। ਆ ਬਾਈ ਦਾ ਨੰਬਰ ਮਾੜਾ ਜਿਹਾ ਨੋਟ ਕਰ ਲਓ ਵੀਰੇ।
ਅਠਾਨਵੇਂ ਸੱਤ ਸੌ ਸੱਤਰ ਉਨਾਹਠ ਪੰਜ ਸੌ ਇਕਾਹਠ।
ਅਠਾਨਵੇਂ ਸੱਤ ਸੌ ਸੱਤਰ ਉਨਾਹਠ ਪੰਜ ਸੌ ਇਕਾਹਠ।
ਉਨਾਹਠ ਪੰਜ ਸੌ ਇਕਾਹਠ।
ਵੀਰੇ, ਕੋਈ ਵੀ ਬਾਈ ਤੋਂ ਜਾਣਕਾਰੀ ਲੈਣੀ ਆ, ਬਾਈ ਨਾਲ ਕਨੈਕਟ ਕਰ ਸਕਦਾ। ਤੇ ਬਹੁਤ ਚੰਗੇ ਬਾਈ ਕੋਲੇ ਬਾਰੇ ਸਾਰੇ ਚੰਗੇ ਪਸ਼ੂ ਹੀ ਹੁੰਦੇ ਆ ਰਿਕਾਰਡ ਵਾਲੀ, ਹਨਾ। ਤੇ ਬੇ ਸੇਲ ਸੇਲ ਤਾਂ ਬਾਈ ਕਰਦਾ ਨਹੀਂਗਾ ਬਾਈ, ਜੇ ਕੋਈ ਕਈ ਵਾਰੀ ਕੋਈ ਹਨਾ ਚੰਗੀ ਮੱਝ ਪਰਚੇਜ।
ਵਾਲੇ ਮੱਝਾਂ ਜਮਾ ਕਰਦਾ, ਵੀਹ ਬੱਤੀ ਮੱਝਾਂ ਕਰਨੀ ਆਪਾਂ।
ਠੀਕ ਆ ਵੀਰੇ। ਤੇ ਫਿਰ ਅੱਗੇ ਵੀ ਤੁਹਾਨੂੰ ਜਦੋਂ ਬਾਈ ਕੋਲੇ ਜ਼ਿਆਦਾ ਪਸ਼ੂ ਹੋਏ ਵੀਰੇ, ਉਦੋਂ ਵੀ ਤੁਹਾਡੇ ਕੋਲ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਬਾਈ ਦੀ ਵੀਰੇ ਦੂਜੇ ਪਾਰਟ 'ਚ ਆਪਾਂ ਵੀਡੀਓ ਦਿਖਾਉਣੇ ਆ ਬਾਈ ਦੀਆਂ ਗਾਵਾਂ, ਬਹੁਤ ਚੰਗੀਆਂ ਬਾਈ ਗਾਵਾਂ ਰੱਖਦਾ ਹੈਗਾ। ਤੇ ਆਇਓ ਮਿੱਤਰੋ, ਦਿਖਾਉਂਦੇ ਆ।